ਸੋ ਇੱਕ ਖਬਰ ਆਪਾਂ ਬਹੁਤ ਜਿਹੜੀ ਆਪਣੀ ਕਮਿਊਨਿਟੀ ਦੇ ਨਾਲ, ਖਾਸ ਕਰਕੇ ਜਿਹੜੇ California ਦੇ ਵਿੱਚ ਰਹਿੰਦੇ ਹੈਗੇ ਆ, ਉਹਨਾਂ ਦੇ ਨਾਲ ਸਾਂਝੀ ਕਰਨੀ ਆ। ਆਪਾਂ ਰਾਤੀ ਵੀ ਇਹ ਕਵਰ ਕੀਤੀ ਸੀ। California ਸਟੇਟ ਦੇ ਵਿੱਚ ਇੱਕ ਵਾਰੀ ਫੇਰ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਬਿੱਲ SB 509 ਵਾਪਸ ਆ ਰਿਹਾ ਹੈਗਾ, ਜਿਹਨੂੰ ਐਨਾ ਕੈਬਰੈਲੋ ਤੇ ਡਾਕਟਰ ਜਸਮੀਤ kaur ਬੈਂਸ ਲੈ ਕੇ ਆਏ ਆ। ਇਹ ਪਤਾ ਚੱਲਿਆ ਆ ਵੀ ਕੁਝ ਹਿੰਦੂ ਆਰਗੇਨਾਈਜੇਸ਼ਨਸ ਤੇ ਉਹ ਹੋਰ ਲੌਬੀ ਗਰੁੱਪ 15 ਦੇ ਕਰੀਬ ਇਹ ਕੋਸ਼ਿਸ਼ ਕਰ ਰਹੇ ਆ ਬਿੱਲ ਨਾ ਪਾਸ ਹੋਵੇ, ਆਪਣਾ ਪੂਰਾ ਜ਼ੋਰ ਲਾ ਰਹੇ ਆ। ਸੋ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ, ਇਹਦੇ 'ਚ ਕੋਈ ਸਿੱਖ ਜਾਂ ਹਿੰਦੂ ਦਾ ਇਸ਼ੂ ਨਹੀਂ ਹੈ। ਇਸ਼ੂ ਇਹ ਆ ਵੀ ਅਮਰੀਕਨ ਸਿਟੀਜ਼ਨ ਨੂੰ ਕੋਈ ਦੂਸਰੇ ਮੁਲਕ ਦਾ, ਜਿਹੜਾ ਦੂਸਰਾ ਮੁਲਕ ਆ, ਉਹ ਕਿਸੇ ਤਰ੍ਹਾਂ ਹਾਰਮ ਕਰਨ ਦੀ ਕੋਸ਼ਿਸ਼ ਕਰੇ ਜਾਂ ਐਜ਼ ਏ ਅਮਰੀਕਨ ਸਿਟੀਜ਼ਨ ਅਸੀਂ ਇੱਥੇ ਡਰ ਵਾਲੇ ਮਾਹੌਲ 'ਚ ਰਹੀਏ, ਉਸ ਦੇ ਅਗੇਂਸਟ ਇਹ ਬਿੱਲ ਹੈਗਾ ਆ ਵੀ ਕੋਈ ਵੀ ਮੁਲਕ ਇੱਥੇ ਅਮਰੀਕਨ ਸਿਟੀਜ਼ਨ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਕਰ ਸਕਦਾ ਹੋਵੇ। ਪਿਛਲੀ ਵਾਰੀ ਜਿਹੜੀ ਬੀਬੀ ਐਨਾ ਕੈਬਰੇਲੋ ਨੇ ਨਾ ਕੀਤੀ ਸੀਗੀ, ਉਹ ਹੁਣ ਖੁਦ ਬਿੱਲ ਲੈ ਕੇ ਆਏ ਆ। ਸੋ ਇਹ ਟਿਊਜ਼ਡੇ ਨੂੰ ਹੀਅਰਿੰਗ ਹੋਣੀ ਆ, ਮੰਗਲਵਾਰ ਨੂੰ, ਅਪ੍ਰੈਲ 1 ਨੂੰ 9:30 ਵਜੇ ਦੇ ਕਰੀਬ।
1 ਤਰੀਕ ਨੂੰ,
ਸੋ Punjabi Radio USA ਦੇ ਜਿੰਨੇ ਵੀ ਸਰੋਤੇ ਸੁਣਦੇ ਆ, ਵੱਧ ਤੋਂ ਵੱਧ ਜਿੱਥੇ ਜਿੱਥੇ ਵੀ ਰਹਿੰਦੇ ਆ ਉੱਥੇ ਪਹੁੰਚੋ ਉਸ ਹੀਅਰਿੰਗ ਦੇ ਵਿੱਚ, ਤਾਂ ਕਿ ਪਤਾ ਚੱਲ ਸਕੇ ਵੀ ਹਾਂ ਅਸੀਂ ਅਮਰੀਕਨ ਦੀ ਸੇਫਟੀ ਤੇ ਸਿਕਿਉਰਿਟੀ ਦੇ ਲਈ ਇਸ ਬਿੱਲ ਦਾ ਸਾਥ ਦੇਣ ਆਏ ਹੈਗੇ ਆ।
ਜੀ, ਤੇ ਨਾਲੇ ਇਹਨਾਂ ਨੂੰ ਜਵਾਬਦੇਹ ਕਰੋ ਵੀ ਤੁਸੀਂ ਵੀ ਵਚਨਬੱਧ ਹੋ ਅਮਰੀਕਨ ਲੋਕਾਂ ਦੀ ਜਿਹੜੀ ਉਹ ਸੇਫਟੀ ਦੇ ਲਈ, ਸਿਕਿਉਰਿਟੀ ਦੇ ਲਈ, ਤੇ ਇਦਾਂ ਦੇ ਬਿੱਲ ਦੇ ਨਾਲ ਇਹ ਜਿਹੜੀ ਸੇਫਟੀ ਸਿਕਿਉਰਿਟੀ ਵੱਧਦੀ ਆ। ਅਮਰੀਕਾ ਉਹਨਾਂ ਲੋਕਾਂ ਦੇ ਲਈ ਇੱਕ ਆਜ਼ਾਦਨੁਮਾ ਮੁਲਕ ਆ, ਆਜ਼ਾਦ ਆਵਾਜ਼ ਨੂੰ ਬੁਲੰਦ ਕਰਨ ਦਾ ਹੋਕਾ ਦੇਣ ਵਾਲਾ ਇੱਕ ਮੁਲਕ ਆ, ਤੇ ਆਪਣੀ ਉਸ ਚੀਜ਼ ਨੂੰ ਤੁਸੀਂ ਬਰਕਰਾਰ ਰੱਖੋ। ਹੁਣ ਦੇਖੋ ਪੈਰਲਲੀ ਆਪਾਂ ਪਹਿਲਾਂ ਵੀ ਖਬਰ ਕਰਕੇ ਹਟੇ ਆ ਉਹ ਜਿਹੜੀ ਸਟੂਡੈਂਟ ਵਾਲੀ। ਸੋ ਰੁੱਖ ਬਦਲਦੇ ਰਹਿੰਦੇ ਨੇ ਸਰਕਾਰਾਂ ਦੇ ਵੀ, ਲੋਕਾਂ ਦੇ ਵੀ, ਇਹ ਕਿਸੇ ਪਾਸੇ ਕਿਸੇ ਪਾਸੇ ਵੱਲ ਵੀ ਉੱਲਰ ਸਕਦੇ ਆ, ਪਰ ਜੇ ਆਪਾਂ ਮੈਜੋਰਟੀ ਦੇ ਵਿੱਚ ਉੱਥੇ ਜਾਵਾਂਗੇ, ਦਬਾਅ ਜਿਹੜਾ ਉਸ ਕਮੇਟੀ ਦੇ ਉੱਤੇ ਇਸ ਗੱਲ ਤੋਂ ਪਾਵਾਂਗੇ ਵੀ ਪੂਰੀ ਕਮਿਊਨਿਟੀ, ਪੂਰੇ ਅਮਰੀਕਨਸ ਜਿਹੜੇ ਇਸ ਚੀਜ਼ ਨੂੰ ਚਾਹੁੰਦੇ ਆ ਵੀ ਤੁਸੀਂ ਇਸ ਬਿੱਲ ਨੂੰ SB 509 ਨੂੰ ਪਾਸ ਜਿਹੜਾ ਉਹ ਕਰੋ, ਨਹੀਂ ਤਾਂ ਜਿਹੜਾ ਇਹ ਇੱਕ ਮੌਕਾ ਮਿਲੂਗਾ ਭਾਰਤ ਵਰਗੇ, ਈਰਾਨ ਵਰਗੇ, ਚਾਈਨਾ ਵਰਗੇ, ਰੂਸ ਵਰਗੇ, ਚੀਨ ਵਰਗੇ ਮੁਲਕਾਂ ਨੂੰ ਵੀ ਉਹ ਇੱਥੇ ਆ ਕੇ ਆਪਣੇ ਜਿਹੜੇ ਡਿਸੀਡੈਂਟ ਹੈਗੇ ਆ ਉਹਨਾਂ ਨੂੰ ਡਰਾਉਂਦਾ ਵੀ ਰਹੂ, ਧਮਕਾਉਂਦਾ ਵੀ ਰਹੂ, ਮਾਰਦਾ ਵੀ ਰਹੂ, ਕਿਡਨੈਪ ਵੀ ਕਰ ਸਕਦਾ ਆ, ਪਿੱਛੇ ਵੀ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਜਿਹੜਾ ਉਹ ਕਰ ਸਕਦਾ, ਵੀ ਉਹਨਾਂ ਨੂੰ ਖੁੱਲ੍ਹ ਮਿਲਦੀ ਰਹਿਣੀ ਆ। ਸੋ ਇਹ ਜਿਹੜਾ ਬਿੱਲ California ਨੇ ਆਪਣੇ ਪੱਧਰ ਦੇ ਉੱਤੇ ਅਸੈਂਬਲੀ ਦੇ ਵਿੱਚ, ਸੈਨੇਟ ਦੇ ਵਿੱਚ ਹੁਣ ਲਿਆਂਦਾ ਆ। ਪਿਛਲੀ ਵਾਰ ਦੱਸਦੇ ਜਾਈਏ ਇਹੀ ਬਿੱਲ ਜਿਹੜਾ ਆ ਉਹ ਅਸੈਂਬਲੀ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋਇਆ ਸੀ। ਸੈਨੇਟ ਦੀ ਇਸੇ ਕਮੇਟੀ ਦੇ ਵਿੱਚ ਉਹ ਦਮ ਤੋੜਤਾ ਸੀ ਉਸ ਦਾ, ਲੌਬੀ ਕਰਕੇ ਇਸ ਤੇ ਜਿਹੜਾ ਉਹ ਉਲਟ 6 ਲੱਖ ਡਾਲਰ ਦਾ ਜਿਹੜਾ ਉਹ ਰੌਲਾ ਪਾ ਕੇ ਵੀ ਖਰਚਾ ਬਹੁਤ ਜ਼ਿਆਦਾ ਹੋ ਜਾਣਾ, ਤੇ ਆਪਾਂ ਨੂੰ ਪਤਾ ਵੀ ਉਦਾਂ ਕਿੰਨੇ ਬਿਲੀਅਨਸ ਆਫ ਡਾਲਰ ਕਿੱਥੇ ਕਿੱਥੇ ਜਿਹੜੀ California ਉਹ ਖਰਚੀ ਜਾਂਦੀ ਆ। ਹੋਮਲੈਸਨੈਸ ਨੂੰ ਲੈ ਕੇ ਬਿਲੀਅਨਸ ਆਫ ਡਾਲਰ ਕਿੱਧਰ ਚਲੇ ਗਏ, ਉੱਡ ਗਏ, ਉਹਦਾ ਕੋਈ ਥਹੁ ਪਤਾ ਨਹੀਂ ਆ। ਪਰ ਜਦੋਂ ਸਿਕਿਉਰਿਟੀ ਤੇ ਸੇਫਟੀ ਦੀ ਗੱਲ ਆਵੇ, ਉਦੋਂ ਉਹਨਾਂ ਨੂੰ ਜਿਹੜਾ ਉਹ ਜਵਾਬਦੇਹ ਬਣਾਉਣਾ, ਕੱਲਾ ਡਾਲਰੋਂ ਪੱਖ ਤੋਂ ਨਹੀਂ, ਇਸ ਪੱਖ ਤੋਂ ਵੀ ਇਹ ਤੁਹਾਡੀ ਡਿਊਟੀ ਹੈ, ਇਹ ਤੁਹਾਡਾ ਹੱਕ ਆ, ਇੱਥੇ ਅਮਰੀਕਨਸ ਦਾ ਇਹ ਰਾਈਟ ਆ ਆਪਣੀ ਆਵਾਜ਼ ਨੂੰ ਬੁਲੰਦ ਕਰਨਾ, ਤੇ ਉਸ ਰਾਈਟ ਨੂੰ ਬਰਕਰਾਰ ਰੱਖਣ ਦੇ ਲਈ ਇਹ ਜਿਹੜਾ ਬਿੱਲ ਆ ਉਹ ਬਹੁਤ ਜ਼ਰੂਰੀ ਆ, ਉਸ ਦਾ ਪਾਸ ਹੋਣਾ ਬਹੁਤ ਜ਼ਰੂਰੀ ਆ। ਸੋ ਸਾਰੇ ਜਾਣੇ ਹੁੰਮ ਹੁਮਾ ਕੇ 1 ਤਰੀਕ ਨੂੰ, 1 ਅਪ੍ਰੈਲ ਨੂੰ ਦਿਨ ਮੰਗਲਵਾਰ ਸਵੇਰੇ 9:30 ਵਜੇ California ਦੀ ਜਿਹੜੀ ਅਸੈਂਬਲੀ ਦੇ ਵਿੱਚ ਪਹੁੰਚਣਾ, ਜਿੱਥੇ ਸੈਨੇਟ ਦੀ ਕਮੇਟੀ ਦੀ ਜਿਹੜੀ ਇਸ ਬਿੱਲ ਦੇ ਉੱਤੇ ਹੀਅਰਿੰਗ ਹੋਣੀ ਆ। ਜੀ।
ਜੀ ਬਿਲਕੁਲ, ਆਪਾਂ ਪਹਿਲੀ ਖਬਰ ਸਾਂਝਾ ਕੀਤਾ ਸੀ ਵੀ ਕਿਸ ਤਰ੍ਹਾਂ ਮਕਾਰਥੀ ਟਾਈਮ ਦੇ ਉੱਤੇ ਵੀ ਜਿਹੜੇ ਲੋਕ ਕਮਿਊਨਿਸਟ ਵਿਚਾਰਧਾਰਾ ਦੇ ਸੀ ਜਾਂ ਉਹਨਾਂ ਮੁਲਕਾਂ ਦੇ ਨਾਲ ਜਿਹੜਾ ਸੰਬੰਧ ਰੱਖਦੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਅੱਜ ਦੀ ਡੇਟ 'ਚ ਹੁਣ ਤੁਸੀਂ ਦੇਖ ਲਓ ਵੀ ਟਰੰਪ ਹੋਣੀ ਪੂਟਨ ਹੋਣਾ ਨਾਲ ਜੱਫੀ ਪਾਉਣ ਨੂੰ ਫਿਰਦੇ ਆ। ਸੋ ਉਧਰ ਸੋ ਇਹ ਜਿਹੜੀ ਸਿਚੁਏਸ਼ਨ ਆ ਬਦਲਦੀ ਆ, ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਕੀ ਹੋਣਾ ਹੈ। ਸੋ ਜੇ ਆਪਾਂ ਇਹ ਕਹਿੰਦੇ ਆ ਵੀ ਸਿੱਖਾਂ ਨੂੰ ਹੱਕ ਇੰਡੀਆ ਦੇ ਵਿੱਚ ਮਿਲਣੇ ਚਾਹੀਦੇ ਆ, ਸਿੱਖਾਂ ਦੀ ਆਜ਼ਾਦੀ ਹੋਣੀ ਚਾਹੀਦੀ, ਜਿਹੜੇ ਮੁਲਕ ਆਪਾਂ ਰਹਿੰਦੇ ਆ ਤੇ ਇੱਥੇ ਸਾਨੂੰ ਮਾਰਨ ਦੀ, ਸਾਡੇ ਭਰਾਵਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਇੱਥੇ ਦੇ ਪੋਲੀਟੀਸ਼ੀਅਨਸ ਨੂੰ ਜਿਹੜਾ ਇੱਕ ਤਰ੍ਹਾਂ ਦੇ ਨਾਲ ਗਲਤ ਇਨਫੋਰਮੇਸ਼ਨ ਫੈਲਾ ਕੇ ਜਿਹੜਾ ਪ੍ਰੋਪੋਗੰਡਾ ਕਰਨ ਦੀ ਉਸ ਮੁਲਕ ਵੱਲੋਂ ਕੋਸ਼ਿਸ਼ ਕੀਤੀ ਗਈ ਆ, ਤੇ ਸਾਨੂੰ ਇੱਥੇ ਜਿੱਥੇ ਅਸੀਂ ਰਹਿਣਾ ਆ, ਜਿੱਥੇ ਸਾਡੇ ਬੱਚਿਆਂ ਨੇ ਰਹਿਣਾ ਆ, ਪੂਰਾ ਸਾਨੂੰ ਜਿਹੜਾ ਆ ਇਸ ਬਿੱਲ ਦਾ ਪਾਸ ਹੋ ਜਾਏ, ਉਹਦਾ ਸਾਥ ਦੇਣਾ ਚਾਹੀਦਾ ਹੈ।
ਜੀ, ਤੇ ਸਾਰੀਆਂ ਹੀ ਆਰਗੇਨਾਈਜੇਸ਼ਨਾਂ ਹਰ ਇੱਕ ਨੂੰ ਆਪਣੇ ਵੈਰ ਵਿਰੋਧ ਭੁਲਾ ਕੇ ਇਕੱਠੇ ਹੋ ਕੇ ਇਸ ਬਿੱਲ ਦੀ ਸਪੋਰਟ ਦੇ ਵਿੱਚ ਆਉਣ ਦੀ ਜ਼ਰੂਰਤ ਹੈਗੀ ਆ। ਜੀ।
ਬਿਲਕੁਲ।